ਅੱਜ ਆਪਾਂ ਤੁਹਾਨੂੰ ਅਪਾਰ ਆਈਡੀ ਬਾਰੇ ਦੱਸਾਂਗੇ, ਅਪਾਰ ਆਈਡੀ ਕੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਅਫਵਾਹਾਂ ਫੈਲ ਰਹੀਆਂ ਨੇ ਕਿ ਅਪਾਰ ਆਈਡੀ ਨਾ ਬਣਾਓ। ਜਿਹੜੀ ਅਪਾਰ ਆਈਡੀ ਹੈ, ਆਟੋਮੇਟਿਡ ਪਰਮਾਨੈਂਟ ਅਕੈਡਮਿਕ ਅਕਾਊਂਟ ਹੈ, ਜਿਹਦੇ ਵਿੱਚ ਬੱਚੇ ਦਾ ਜਿਹੜਾ ਕੋਈ ਸਟੂਡੈਂਟ ਹੈ, ਉਹ ਜੋ ਵੀ, ਚਾਹੇ ਉਹਨੇ 10ਵੀਂ ਕੀਤੀ ਹੈ, ਪਲੱਸ 2 ਕੀਤੀ ਹੈ, ਚਾਹੇ ਉਹਨੇ ਗ੍ਰੈਜੂਏਸ਼ਨ ਕੀਤੀ ਹੈ, ਤਾਂ ਉਹਦੀ ਸਾਰੀ ਜਿਹੜੀ ਐਜੂਕੇਸ਼ਨ ਸੰਬੰਧੀ ਸਾਰੀ ਡਿਟੇਲ ਉਹਦੀ ਉਹ ਆਈਡੀ ਦੇ ਵਿੱਚ ਆਉਣੀ ਹੈ। ਜਿਵੇਂ ਆਪਣਾ ਪਹਿਲਾਂ ਆਧਾਰ ਕਾਰਡ ਬਣਿਆ ਸੀ, ਉਸੇ ਤਰ੍ਹਾਂ ਹੀ ਇੱਕ ਅਪਾਰ ਆਈਡੀ ਹੈ। One Nation One Student ID, ਜਿਹੜੀ ਸੈਂਟਰਲ ਗਵਰਨਮੈਂਟ ਐਜੂਕੇਸ਼ਨ ਡਿਪਾਰਟਮੈਂਟ ਜਿਹੜਾ ਲੈ ਕੇ ਆਇਆ ਇਹ ਪਾਲਿਸੀ, ਇਹਦੇ ਵਿੱਚ ਬੱਚੇ ਦੀ ਜਦੋਂ ਅਪਾਰ ਆਈਡੀ ਬਣ ਗਈ ਤਾਂ ਉਹਦੇ ਨਾਲ ਉਹਦੇ ਜਿਹੜੇ ਸਾਰੇ ਡਾਕੂਮੈਂਟ ਨੇ ਪੜ੍ਹਾਈ ਦੇ, ਐਜੂਕੇਸ਼ਨ ਦੇ, ਉਹ ਸਾਰੇ ਅਪਾਰ ਆਈਡੀ ਦੇ ਵਿੱਚ ਆ ਜਾਣਗੇ। ਤਾਂ ਹੁਣ ਉਸ ਨੂੰ ਕੋਈ ਆਪਣੀ ਫਾਈਲਾਂ ਜਾਂ ਡਾਕੂਮੈਂਟ, ਡੀਐਮਸੀ ਵਗੈਰਾ ਨਾਲ ਚੱਕਣ ਦੀ ਲੋੜ ਨਹੀਂ ਪਊਗੀ। ਉਹ ਆਪਣਾ ਆਈਡੀ ਕਾਰਡ ਜਿਹੜਾ ਅਪਾਰ ਆਈਡੀ ਬਣੂਗੀ, ਉਹੀ ਲੈ ਕੇ ਜਾਊਗਾ, ਜਿਹਦੇ ਵਿੱਚ ਸਾਰਾ, ਕਿਉਂਕਿ ਹੁਣ ਡਿਜੀਟਲ ਯੁੱਗ ਹੈ, ਸਾਰਾ ਡਿਜੀਟਲ ਹੋ ਕੇ ਸਾਰਾ ਉਹਦੇ ਵਿੱਚ ਡਾਕੂਮੈਂਟ ਹੋਣਗੇ ਜਾਂ ਡਿਜੀ ਲੋਕਰ ਨਾਲ ਉਹਦੀ ਅਟੈਚਮੈਂਟ ਹੋਊਗੀ, ਡਾਕੂਮੈਂਟ ਡਿਜੀ ਲੋਕਰ ਦੇ ਵਿੱਚ ਹੋਣਗੇ। ਦੂਸਰਾ, ਇਹ ਆਈਡੀ ਬਣੂਗੀ ਕਿਵੇਂ? ਇੱਕ ਤਾਂ ਸਾਡਾ ਆਧਾਰ ਕਾਰਡ ਲੱਗਣਾ ਹੈ। ਦੂਸਰਾ, ਇੱਕ ਫੋਟੋ ਚਾਹੀਦੀ ਆ, ਇੱਕ ਇਹ ਬੱਚੇ ਦੀ ਡੇਟ ਆਫ ਬਰਥ ਚਾਹੀਦੀ ਆ, ਸਾਈਨ ਚਾਹੀਦੇ ਨੇ। ਜਿਹੜੀ ਉਹ ਅਪਾਰ ਆਈਡੀ ਆਪਾਂ ਘਰੇ ਬਹਿ ਕੇ ਵੀ ਬਣਾ ਸਕਦੇ ਹਾਂ। ਇੰਟਰਨੈਟ ਦੇ ਉੱਤੇ ਜਿਹੜੀ ਵੈਬਸਾਈਟ ਹੈ, ਸੈਂਟਰਲ ਗਵਰਨਮੈਂਟ ਨੇ ਲਾਂਚ ਕੀਤੀ ਹੈ, ਉਹਦੇ ਉੱਤੇ ਜਾ ਕੇ ਅਸੀਂ ਆਪਣੀ ਅਪਾਰ ਆਈਡੀ ਬਣਾ ਸਕਦੇ ਹਾਂ। ਦੂਸਰਾ, ਹੁਣ ਭਾਰਤ ਦੇ ਪੰਜਾਬ ਦੇ ਵਿੱਚ ਇਹ ਗੱਲ ਕਾਫੀ ਅਫਵਾਹ ਫੈਲ ਰਹੀ ਹੈ ਕਿ ਅਪਾਰ ਆਈਡੀ ਨਾ ਬਣਾਓ, ਇਹਦੇ ਨਾਲ ਸਾਡੀ ਜਿਹੜੀ ਪਰਸਨਲ ਇਨਫੋਰਮੇਸ਼ਨ ਲੀਕ ਹੋ ਜੂਗੀ। ਜਦੋਂ ਸਰਕਾਰ ਕੋਲੇ ਸਾਡੀਆਂ ਸਾਰੀ ਇਨਫੋਰਮੇਸ਼ਨ ਆਲਰੇਡੀ ਹੈਗੀ ਹੈ। ਜਦੋਂ ਅਸੀਂ ਆਪਣਾ ਆਧਾਰ ਕਾਰਡ ਬਣਾਇਆ ਸੀ, ਸਰਕਾਰ ਕੋਲੇ ਸਾਡੀ ਇਨਫੋਰਮੇਸ਼ਨ ਉਦੋਂ ਵੀ ਗਈ ਸੀ। ਅਸੀਂ ਵੋਟ ਕਾਰਡ ਲਈ ਅਪਲਾਈ ਕੀਤਾ ਸੀ, ਸਰਕਾਰ ਕੋਲੇ ਸਾਡੀ ਇਨਫੋਰਮੇਸ਼ਨ ਉਦੋਂ ਵੀ ਗਈ ਸੀ। ਅਸੀਂ ਹੁਣ ਸਿਮ ਲੈਂਦੇ ਹਾਂ, ਉਹ ਕੋਈ ਆਈਡੀ ਪ੍ਰੂਫ ਲੈ ਕੇ ਦਿੰਦੇ ਹਾਂ, ਸਰਕਾਰ ਕੋਲੇ ਸਾਡੀ ਇਨਫੋਰਮੇਸ਼ਨ ਉਦੋਂ ਵੀ ਜਾਂਦੀ ਹੈ। ਇਹ ਸਰਾਸਰ ਅਫਵਾਹ ਗੀ। ਸਾਨੂੰ ਅਪਾਰ ਆਈਡੀ ਦਾ ਬਹੁਤ ਜ਼ਿਆਦਾ ਜਿਹੜਾ ਬੈਨੀਫਿਟ ਹੋਣਾ, ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਦੀ ਅਪਾਰ ਆਈਡੀ ਬਣਾਓ, ਕਿਉਂਕਿ ਉਹਦੇ ਨਾਲ ਸਾਡਾ ਜਿਹੜਾ ਕੈਰੀ ਕਰਨਾ ਜਾਂ ਕਿਸੇ ਡਾਕੂਮੈਂਟ ਨੂੰ ਕਿਤੇ ਚੱਕ ਕੇ ਲਿਆਉਣਾ, ਜਿਹਦੇ ਵਿੱਚ ਉਹ ਫਾਈਲਾਂ ਲੋਸਟ ਹੋ ਜਾਂਦੀਆਂ, ਜੇ ਬੱਸ ਦੇ ਵਿੱਚ ਚੜ੍ਹ ਗਿਆ, ਇੱਕ ਜਾ ਕੇ ਉਹਦੀ ਫਾਈਲ ਕਿਤੇ ਰਹਿ ਜਾਂਦੀ ਹੈ, ਲੋਸਟ ਹੋ ਜਾਂਦੀ ਹੈ, ਉਹ ਸਾਰਾ ਜਿਹੜਾ ਝੰਜਟ ਮੁੱਕ ਜਾਊਗਾ। ਹੁਣ ਸਾਰਾ ਕੁਝ ਡਿਜੀਟਲ ਹੋ ਕੇ ਸਾਡੀ ਅਪਾਰ ਆਈਡੀ ਦੇ ਵਿੱਚ ਸਬਮਿਟ ਹੋ ਜਾਊਗਾ ਤੇ ਉੱਥੋਂ ਜਿਹੜਾ ਸਾਰਾ ਬੱਚੇ ਦਾ ਡਿਟੇਲ ਨਿਕਲ ਜਾਇਆ ਕਰੂ ਕਿ ਇਹਨੇ ਕਿੰਨਾ ਪੜ੍ਹਿਆ, ਕਿੰਨੀ ਇਹਦੀ ਐਜੂਕੇਸ਼ਨ ਆ, ਉਹ ਸਾਰਾ ਕੁਝ ਉਹਦੇ ਵਿੱਚ ਆਈਡੀ ਦੇ ਅਕੋਰਡਿੰਗ ਹੀ ਚੱਲਣਾ। ਬਾਕੀ ਹੋਰ ਜਾਣਕਾਰੀ ਲੈਣ ਲਈ ਸਾਡੇ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਦੋਸਤੋ।